ਸਾਡੇ ਨਾਲ ਖਊ ਉਹਦਾ ਕੱਖ ਨਾ ਰਹੂ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੋਗਿੰਦਰ ਸਿੰਘ, ਜਨਰਲ ਸਕੱਤਰ, ਪੰਜਾਬ ਰਾਜ ਪੈਨਸ਼ਨ ਮਹਾਸੰਘ ਅੰਮ੍ਰਿਤਸਰ। ਅੱਜ ਅਸੀਂ ਪੈਨਸ਼ਨ ਦਿਵਸ ਦੇ ਸਬੰਧ ਵਿੱਚ ਸਾਰੇ ਸੱਜਣ ਇਕੱਠੇ ਹੋਏ ਸੀ, ਜਿਨ੍ਹਾਂ ਨੇ ਰਲ ਕੇ ਸਾਰਿਆਂ ਨੇ ਮਤਲਬ ਅੱਜ ਸਨਮਾਨਿਤ ਕੀਤਾ ਹੈ ਅੱਠ ਪੈਨਸ਼ਨਰ ਨੂੰ, ਮਤਲਬ ਜਿਨ੍ਹਾਂ ਦੇ ਨਾਂ ਸਨ ਗੁਰਮੀਤ ਸਿੰਘ ਜੀ ਪੂਰੇ ਗਿੱਲ, ਹਰਮਹਿੰਦਰ ਸਿੰਘ ਜੀ, ਜੋਗਾ ਸਿੰਘ ਜੀ, ਸਾਵਣ ਸਿੰਘ ਜੀ, ਹਰਬੰਸ ਸਿੰਘ ਗੋਲ, ਸਾਈਂ ਦਾਸ ਜੀ, ਅ, ਮ- ਮਹਿੰਦਰ ਸਿੰਘ ਝੰਜੋਟੀ, ਕੰਵਰਜੀਤ ਸਿੰਘ ਜੀ। ਕਿਉਂਕਿ ਇਸ ਦੀ ਬਹੁਤ ਮਹੱਤਤਾ ਹੈ। ਪਹਿਲਾਂ ਸਰਕਾਰਾਂ ਨੇ ਜੋ ਸਾਨੂੰ ਦੇ ਰਹੀਆਂ ਸੀ, ਮਈ ਉੱਨੀ ਸੌ ਉਨਾਸੀ ਚ ਮੋਰਾਰਜੀ ਦਸਾਈ ਦੀ ਦ- ਆਈ ਸਰਕਾਰ, ਜਿਨ੍ਹਾਂ ਨੇ ਇਹ ਸਾਰਾ ਕੁਝ ਜਿਹੜਾ ਪੈਨਸ਼ਨ ਦਾ ਖੋਹਣ ਲਈ ਇਰਾਦਾ ਬਣਾ ਲਿਆ। ਉਸ ਤੋਂ ਬਾਅਦ ਇੱਕ ਸੁਰੱਖਿਆ ਕਰਮਚਾਰੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਉਹਨਾਂ ਨੇ ਕੇਸ ਲੜਿਆ, ਜਿਸ ਦਾ ਫੈਸਲਾ ਉੱਨੀ ਸੌ ਬਿਆਸੀ ਦੇ ਵਿੱਚ ਹੋਇਆ। ਉੱਨੀ ਸੌ ਬਿਆਸੀ ਤੋਂ ਬਾਅਦ ਇਹ ਲਗਾਤਾਰ ਹਰ ਸਾਲ ਸਤਾਰਾਂ ਦਸੰਬਰ ਉੱਨੀ ਸੌ ਤਿਰਾਸੀ ਤੋਂ ਲੈ ਕੇ ਛੋਟੀਆਂ ਮੋਟੀਆਂ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਪੈਨਸ਼ਨ ਨਾਲ ਸੰਬੰਧਿਤ ਹੈ, ਉਹ ਅੱਜ ਦੇ ਦਿਨ ਇਸ ਦਿਨ ਦੀ ਮਹੱਤਤਾ ਨੂੰ ਮਨਾਉਂਦੀਆਂ। ਇਸ ਦਾ ਇੰਨਾ ਲਾਭ ਹੋਇਆ ਪੈਨਸ਼ਨ ਨੂੰ ਕਿ ਲਗਭਗ ਪੰਜਾਹ ਲੱਖ ਦੇ ਕਰੀਬ ਜਿਹੜੇ ਹਿੰਦੁਸਤਾਨ ਦੇ ਪੈਨਸ਼ਨਰ ਸੀ, ਇਸ ਦੇ ਕਵਰਿੰਗ ਦੇ ਵਿੱਚ ਆਏ, ਜਿਹੜਾ ਕਿ ਰਿਕਾਰਡ ਸੀ ਤੇ ਗਿਨੀਜ਼ ਬੁੱਕ ਦੇ ਵਿੱਚ ਵੀ ਦਰਜ ਹੈ। ਇਸ ਤੋਂ ਇਲਾਵਾ ਹੁਣ ਜਿਹੜੀਆਂ ਸਰਕਾਰਾਂ ਆ ਰਹੀਆਂ, ਉਹ ਲਗਾਤਾਰ ਇਸ ਤਰ੍ਹਾਂ ਦੀ ਬੇਈਮਾਨੀ ਕਰ ਰਹੀਆਂ ਕਿ ਉਹ ਜਿਹੜੀ ਚੀਜ਼ ਮਿਲ ਰਹੀ ਹੈ ਪੈਨਸ਼ਨ ਨੂੰ, ਉਹ ਵੀ ਖੋਹਣ ਵਾਸਤੇ ਇੱਕ ਨਵੀਂ ਤੋਂ ਨਵੀਂ ਕਹਾਣੀ ਘੜਦੀਆਂ ਹਨ। ਹੁਣ ਦੇਖੋ, ਸੈਂਟਰ ਸਰਕਾਰ ਨੇ ਇੱਕ ਓ ਪੀ ਐਸ ਸਕੀਮ ਲਿਆਂਦੀ, ਉਸ ਤੋਂ ਬਾਅਦ ਉਹ ਸਿਰੇ ਨਹੀਂ ਚੜ੍ਹੀ ਤੇ ਹੁਣ ਕਈ ਸਟੇਟਾਂ ਨੇ ਉਹਦੇ ਵਿੱਚ ਵਾਧਾ ਕੀਤਾ ਹੈ ਤੇ ਲਾਗੂ ਕਰ ਦਿੱਤੀ ਹੈ ਦੁਬਾਰਾ, ਪਰੰਤੂ ਸਟੇਟ ਕਈ ਕਈ ਇਸ ਕਿਸਮ ਦੀਆਂ ਕਿ ਉਹ ਇਸ ਪਾਸੇ ਵੀ ਧਿਆਨ ਨਹੀਂ ਦੇ ਰਹੀਆਂ ਕਿ ਇਹ ਬੁਢਾਪੇ ਦੇ ਵਿੱਚ ਜਿਹੜੇ ਕਿ ਫੈਸਲੇ ਹੋਏ ਆ ਉੱਨੀ ਸੌ ਬਿਆਸੀ ਦੇ ਵਿੱਚ, ਪੰਜ ਜੱਜਾਂ ਦੇ ਬੈਂਚ ਨੇ ਕੀਤੇ ਆ, ਕਿਉਂਕਿ ਇਹ ਸਾਰੀ ਜਿਹੜੀ ਆ ਜਵਾਨੀ ਦਾ ਸਮਾਂ ਉਹ ਸਰਕਾਰ ਦੇ ਕੰਮਾਂ ਧੰਦਿਆਂ ਦੇ ਵਿੱਚ ਜਿਹੜੇ ਵੀ EMPLOYEE ਨੇ ਗੁਜ਼ਾਰਿਆ, ਉਹਦਾ ਇਹ ਹੱਕ ਹੈ, ਕੋਈ ਖੈਰਾਤ ਨਹੀਂ, ਜਿਸ ਕਰਕੇ ਇਹਨੂੰ ਮਿਲਣਾ ਉਹਨਾਂ ਨੇ ਵਾਜਬ ਠਹਿਰਾਇਆ ਤੇ ਇਹ ਪੈਨਸ਼ਨ ਨੂੰ ਲਗਾਤਾਰ ਮਿਲ ਰਿਹਾ ਸੀ, ਜਿਹੜਾ ਕਿ ਹੁਣ ਨਵੀਆਂ ਸਰਕਾਰਾਂ ਨੇ ਨਵੇਂ ਨਵੇਂ ਪਾਲਿਸੀਆਂ ਲਿਆ ਕੇ ਉਹ ਸਾਰਾ ਕੰਮ ਜਿਹੜਾ ਸਿਸਟਮ ਨੂੰ ਵਿਗਾੜ ਕੇ ਰੱਖ ਦਿੱਤਾ, ਜਿਹੜਾ ਕਿ ਹੁਣ ਸਾਰੀਆਂ ਜਥੇਬੰਦੀਆਂ ਲਗਭਗ ਇਸ ਪਾਸੇ ਤੁਰੀਆਂ ਹੋਈਆਂ। ਉਮੀਦ ਹੈ ਕਿ ਜੇਕਰ ਇਸ ਸੰਘਰਸ਼ ਨੂੰ ਸਾਰਿਆਂ ਨੇ ਇਕੱਠਿਆਂ ਹੋ ਕੇ ਸਿਰੇ ਚਾੜ੍ਹਿਆ ਤੇ ਉਮੀਦ ਹੈ ਕਿ ਪੁਰਾਣੀ ਪੈਨਸ਼ਨ ਬਹਾਲੀ ਵਾਸਤੇ ਸਾਰਾ ਕੁਝ ਜਿਹੜਾ ਮਤਲਬ ਸ਼ੁਰੂ ਹੋ ਜਾਊਗਾ। ਅਸੀਂ ਧੰਨਵਾਦੀ ਹਾਂ ਡਿਪਟੀ ਕਮਿਸ਼ਨਰ ਸਾਹਿਬ ਦੇ ਦਫ਼ਤਰ ਤੋਂ ਸਰਦਾਰ ਸੁਖਵਿੰਦਰ ਸਿੰਘ ਜੀ, ਗ੍ਰੇਡ ਵਨ ਸੁਪਰਡੈਂਟ ਸਾਡੇ 'ਚ ਸ਼ਾਮਲ ਹਨ। ਬਲਦੀਪ ਸਿੰਘ ਜੀ ਖਜ਼ਾਨਾ ਦਫ਼ਤਰ ਤੋਂ ਆਏ ਸਨ। ਇਹਨਾਂ ਦੇ ਨਾਲ ਜੋ ਵੀ ਸਾਡੇ ਮਸਲੇ ਆ, ਸੰਬੰਧਿਤ ਡਿਪਾਰਟਮੈਂਟ ਤੋਂ ਜਦੋਂ ਅਸੀਂ ਰਿਟਾਇਰ ਹੋ ਜਾਂਦੇ ਆ ਤੇ ਉਹ ਲਗਭਗ ਸਾਡੀ ਰਿਕੁਐਸਟ ਡੀਸੀ ਦਫ਼ਤਰ ਤੱਕ ਤੇ ਉਸ ਤੋਂ ਬਾਅਦ ਖਜ਼ਾਨਾ ਦਫ਼ਤਰ ਨਾਲ ਸੰਬੰਧਿਤ ਹੁੰਦੀਆਂ, ਉਹਨਾਂ ਦੇ ਨਾਲ ਸਾਡਾ ਫਰਜ਼ ਬਣਦਾ ਕਿ ਅਸੀਂ ਤਾਲਮੇਲ ਬਣਾ ਕੇ ਚੱਲੀਏ ਤੇ ਲਗਾਤਾਰ ਇਸ ਪਾਸੇ ਸਾਰੇ ਪੈਨਸ਼ਨਰ ਨੂੰ ਵੀ ਜਾਣੂ ਕਰਾਈਏ ਕਿ ਕਿਸੇ ਵੀ ਕਿਸਮ ਦਾ ਕੋਈ ਕੰਮ ਹੈ ਤੇ ਉਹ ਲਗਾਤਾਰ ਆਪਣੇ ਢੰਗ ਨਾਲ ਜਾਓ, ਜਾ ਕੇ ਆਪਣੀ ਜਾਣ ਪਛਾਣ ਕਰਾਓ ਕਿ ਕਿਸ ਜਥੇਬੰਦੀ ਦੇ ਨਾਲ ਤੁਹਾਡਾ ਸਾਥ ਚੱਲ ਰਿਹਾ, ਉਹਦਾ ਰੈਫਰੈਂਸ ਦਿਓਗੇ ਤੇ ਤੁਹਾਡਾ ਵੀ ਮਾਣ ਸਤਿਕਾਰ ਹਰ ਦਫ਼ਤਰ ਦੇ ਵਿੱਚ ਹੋਊਗਾ। ਹੋਰ ਜਿਸ ਤਰ੍ਹਾਂ ਦੇ ਸਾਥੀ ਸਾਡੇ ਨਾਲ ਆਏ ਆ, ਸਹਿਯੋਗ ਕੀਤਾ, ਬਹੁਤ ਵਧੀਆ, ਸਾਨੂੰ ਇਸ ਗੱਲ ਦਾ ਅਹਿਸਾਸ ਹੋਇਆ। ਹੁਣ ਮੈਂ ਬੇਨਤੀ ਕਰਦਾ ਕਿ ਜਿਹੜੇ ਵੀ ਸੱਜਣ ਆਏ ਹਨ, ਉਹ ਅੱਗੇ ਤੋਂ ਇਸ ਤਰ੍ਹਾਂ ਦੇ ਕੰਮਾਂ ਲਈ ਸੁਚੇਤ ਰਹਿਣ ਤੇ ਸਮਾਂ ਪੂਰਾ ਦਿਆ ਕਰਨ। ਇਹ ਨਾ ਸੋਚਣ ਕਿ ਸਾਡਾ ਕੰਮ ਨਿਕਲ ਗਿਆ ਤੇ ਹੁਣ ਅਸੀਂ ਘਰੋਂ ਘਰੇ ਚੱਲੀਏ। ਇਹ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਐਂਡ ਤੱਕ ਹਰੇਕ ਦੀ ਗੱਲ ਸੁਣੀਏ। ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਇਹ ਆਪਣੇ ਸੰਘਰਸ਼ ਜਿਹੜੇ ਆ ਜਾਰੀ ਰੱਖੀਏ। ਇਸ ਦੇ ਨਾਲ ਨਾਲ ਇੱਕ ਮੈਂ ਹੋਰ ਬੇਨਤੀ ਕਰਾਂਗਾ ਕਿ ਕਰਮਚਾਰੀ ਲਹਿਰ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਨੇ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਲਗਾਤਾਰ ਪੈਨਸ਼ਨ ਦੇ ਵਿੱਚ ਵੀ ਬੜਾ ਮਕਬੂਲ ਹੈ ਤੇ ਬਹੁਤ ਸਾਰੇ ਉਹਦੇ ਵਿੱਚ ਆਰਟੀਕਲ ਤੇ ਗੌਰਮੈਂਟ ਦੇ ਨੋਟੀਫਿਕੇਸ਼ਨ ਆਉਂਦੇ ਆ। ਉਹਨੂੰ ਹਰੇਕ ਪੈਨਸ਼ਨਰ ਦਾ ਫਰਜ਼ ਬਣਦਾ ਕਿ ਲਵਾਵੇ ਤੇ ਪੜ੍ਹੇ, ਤਾਂ ਕਿ ਉਸ ਤੋਂ ਸਾਰੀ ਜਿਹੜੀ ਆ ਸੂਝ-ਬੂਝ ਨਾਲ ਅੱਗੇ ਆਪਣੀ ਗੱਲ ਵੀ ਰੱਖ ਸਕਦਾ ਤੇ ਕਈ ਗੱਲਾਂ ਜਿਹੜੀਆਂ ਹੋਰ ਥਾਵਾਂ ਤੋਂ ਨਹੀਂ ਮਿਲਦੀਆਂ, ਉਹਦੇ 'ਚ ਤੁਹਾਨੂੰ ਮਿਲ ਜਾਣਗੀਆਂ। ਸਾਡੇ ਬਹੁਤ ਹੀ ਸਤਿਕਾਰਯੋਗ ਅਜੀਤ ਸਿੰਘ, ਜਿਹੜੇ ਕਿ ਅੱਜ ਇਸ ਦੁਨੀਆ 'ਚ ਨਹੀਂ ਰਹੇ, ਰਣਬੀਰ ਸਿੰਘ ਜੀ ਢਿੱਲੋਂ ਤੇ ਉਹਨਾਂ ਦੇ ਨਾਲ ਹੋਰ ਸਾਰੇ ਸਾਥੀ ਜਿਨ੍ਹਾਂ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਪੰਜਾਬ ਰਾਜ ਪੈਨਸ਼ਨ ਮਹਾਸੰਘ ਦਾ ਮੁੱਢ ਬੰਨ੍ਹਿਆ। ਹੁਣ ਪੰਜਾਬ ਦੇ ਵਿੱਚ ਬਹੁਤ ਥਾਂ ਇਹਨਾਂ ਦੀਆਂ ਇਕਾਈਆਂ ਚੱਲ ਰਹੀਆਂ ਹਨ। ਇਸ ਤੋਂ ਬਾਅਦ ਮਤਲਬ ਇੱਕ ਗੌਰਮੈਂਟ ਪੈਨਸ਼ਨਰਜ਼ ਜੁਆਇੰਟ ਫਰੰਟ ਸ਼ੁਰੂ ਕੀਤਾ, ਜਿਹਦੇ ਸਦਕਾ ਸਾਰੀਆਂ ਮਤਲਬ ਪੈਨਸ਼ਨ ਜਥੇਬੰਦੀਆਂ ਰਲ ਕੇ ਉਹ ਵੀ ਅਸੀਂ ਸਰਕਾਰ ਨਾਲ ਮਤਲਬ ਸੰਪਰਕ ਰੱਖ ਰਹੇ ਹਾਂ, ਜਿਨ੍ਹਾਂ ਦੇ ਨਾਲ ਜੋ ਵੀ ਮਸਲੇ ਜਿਹੜੇ ਆ ਪੈਨਸ਼ਨ ਦੇ ਹੱਲ ਕਰਾਉਣ ਵਾਸਤੇ। ਧੰਨਵਾਦ ਜੀ।
ਸਰ, ਜੇ ਤੁਹਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ, ਫਿਰ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾਵੇਗਾ?
ਸਾਡੇ ਕੋਲੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਮਤਲਬ ਯੂਨਿਟਾਂ ਨਾਲ ਅਸੀਂ ਸੰਪਰਕ ਕਰ ਰਹੇ ਹਾਂ, ਮਿਨਿਸਟਰੀਅਲ ਸਟਾਫ ਨਾਲ ਵੀ, ਜਿਹੜੇ ਸੈਕਟਰੀਏਟ ਦੇ ਵਿੱਚ ਕੰਮ ਕਰਦੇ ਆ ਮੁਲਾਜ਼ਮ ਉਹਨਾਂ ਨਾਲ ਵੀ, ਤੇ ਪੈਨਸ਼ਨ ਜਥੇਬੰਦੀਆਂ ਨਾਲ ਇਕੱਠਿਆਂ ਕਰਕੇ ਅਸੀਂ ਸਰਕਾਰ ਨਾਲ ਇਸ ਤਰ੍ਹਾਂ ਦਾ ਸ਼ੁਰੂਆਤ ਕਰਾਂਗੇ ਯੁੱਧ ਕਿ ਆਉਣ ਵਾਲੇ ਸਮੇਂ 'ਚ ਉਸ ਨੂੰ ਪਤਾ ਲੱਗ ਜਾਏਗਾ ਕਿ ਮੁਲਾਜ਼ਮਾਂ ਔਰ ਪੈਨਸ਼ਨਾਂ ਨਾਲ ਧੋਖਾ ਕਰਨ ਦਾ ਕੀ ਸਿੱਟਾ ਮਿਲਿਆ।
ਤੁਹਾਡੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ। ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਨੇ ਕਿਹਾ ਵੀ ਸਾਡੀ ਸਰਕਾਰ ਬਣਨ ਤੋਂ ਬਾਅਦ ਕੋਈ ਵੀ ਮੁਲਾਜ਼ਮ ਨਿਰਾਸ਼ਾ ਨਹੀਂ ਰਵੇਗਾ, ਪਰ ਤੁਸੀਂ ਫਿਰ ਵੀ ਨਿਰਾਸ਼ੇ ਪਾਏ ਜਾ ਰਹੇ ਹੋ।
ਇਹ ਗੱਲਾਂ ਕਹਿਣ 'ਚ ਹੀ ਰਹੀਆਂ, ਉਸ ਤੋਂ ਬਾਅਦ ਉਹਨਾਂ ਨੇ ਇਸ ਪਾਸੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਕਿ ਅਸੀਂ ਪੈਨਸ਼ਨ ਦੀਆਂ ਮੁਲਾਜ਼ਮਾਂ ਦੀਆਂ ਕੋਈ ਮੰਗਾਂ ਸਿਰੇ ਵੀ ਚਾੜ੍ਹਨੀਆਂ। ਤੁਸੀਂ ਇਹ ਦੇਖਦੇ ਹੋ ਕਿ ਕਿੰਨੇ ਕਿੰਨੇ ਦਿਨ ਤੇ ਜਿਹੜੇ ਇਨ ਸਰਵਿਸ ਆ ਉਹਨਾਂ ਨੂੰ ਹੜਤਾਲ ਕਰਨ ਦੇ ਬਾਵਜੂਦ ਵੀ ਇੱਕ ਡੀਏ ਦੀ ਕਿਸ਼ਤ ਮਿਲੀ ਹੈ, ਜਿਹੜੀਆਂ ਕਿ ਤਿੰਨ ਸਾਡੀਆਂ ਸਰਕਾਰ ਵੱਲ ਹਲੇ ਵੀ ਪੈਂਡਿੰਗ।
ਸ਼ਹਿਰਾਂ ਦੇ ਵਿੱਚ ਹੁਣ ਵੋਟਾਂ ਆ ਰਹੀਆਂ ਨੇ, ਤੁਹਾਡਾ 'ਚ ਕੀ ਰੋਲ ਰਹੇਗਾ?
ਸਾਡਾ ਰੋਲ ਰਹੇਗਾ ਕਿ ਇਹ ਜਿਹੜੀ ਜਥੇਬੰਦੀ ਹੈ ਬਹੁਤ ਝੂਠੀ ਹੈ ਤੇ ਇਹਨਾਂ ਲੋਕਾਂ ਨੇ ਸਾਡੇ ਨਾਲ ਬਹੁਤ ਸਾਰਾ ਆਮ ਪਬਲਿਕ ਨਾਲ ਵੀ ਧੋਖਾ ਕੀਤਾ ਹੈ। ਜਿੰਨੀਆਂ ਵੀ ਇਹਨਾਂ ਨੇ ਗਰੰਟੀਆਂ ਕੀਤੀਆਂ, ਉਹਨਾਂ ਦੇ ਵਿੱਚੋਂ ਕੋਈ ਵੀ ਪੂਰੀ ਕਰਨ ਵਾਲੇ ਪਾਸੇ ਇਹਨਾਂ ਦਾ ਕਿਸੇ ਵੀ ਮੰਤਰੀ ਦਾ ਜਾਂ ਮੁੱਖ ਮੰਤਰੀ ਦਾ ਜਾਂ ਸਟੇਟ ਦੀ ਮਤਲਬ ਜਿਹੜੀ ਮਿਨਿਸਟਰੀਅਲ ਸਰਕਾਰ ਕੰਮ ਕਰ ਰਹੀ ਆ, ਕਿਸੇ ਦਾ ਵੀ ਧਿਆਨ ਨਹੀਂ ਹੈ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਪਿਛਲੇ ਸਾਲ ਦਾ ਜਿਹੜਾ ਕਿ ਇੱਕ ਇੱਕ ਸੋਲਾਂ ਤੋਂ ਗ੍ਰੇਡ ਲਾਗੂ ਹੋਣਾ ਸੀ, ਉਹਦਾ ਸਾਢੇ ਪੰਜ ਸਾਲ ਦਾ ਬਕਾਇਆ ਤੇ ਡੀਏ ਦੀਆਂ ਕਿਸ਼ਤਾਂ ਦਾ ਦੋ ਸੌ ਬਵੰਜਾ ਮਹੀਨੇ ਦਾ ਬਕਾਇਆ, ਜਿਹੜਾ ਕਿ ਸਰਕਾਰ ਕਿਸ਼ਤ ਲਾਗੂ ਕਰ ਦਿੰਦੀ ਹੈ, ਪਿਛਲਾ ਬਕਾਇਆ ਨਹੀਂ ਦਿੰਦੀ, ਉਹਦਾ ਨਵੰਬਰ ਦੋ ਹਜ਼ਾਰ ਚੌਵੀ ਤੱਕ ਦੋ ਸੌ ਬਵੰਜਾ ਮਹੀਨੇ ਦਾ ਬਣਦਾ। ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਛਿਆਹਠ ਮਹੀਨੇ ਦਾ ਬਕਾਇਆ ਜਿਹੜਾ ਸਾਡਾ।